ਲੈ ਖੱਬਲ।
ਲਓ ਸੋਹਣੇ ਉਹਨੂੰ ਵੀ ਦਿਓ। ਲਓ ਪੁੱਤ ਲਓ।
ਚੱਕੋ, ਖਾ ਲਓ, ਆਮ ਕਰਤਾ।
ਚੱਕੋ।
ਖੱਬਲ ਵੱਢਣ ਲੱਗ ਰਿਹਾ ਡੈਡੀ। ਘੋੜਿਆਂ ਦੇ ਰੱਸੇ ਫੜਨੇ ਸੌਖੇ ਨਹੀਂ ਹੈਗੇ, ਖੱਬਲ ਵੀ ਵੱਢਣਾ ਪੈਂਦਾ ਹੈ, ਹਨਾ ਡੈਡੀ? ਲੈ ਪਾਣੀ ਪੀ ਲਓ।
ਵੱਢਣਾ ਪੈਂਦਾ।
ਹੈਂ? ਹਾਂ, ਦਾਤੀ ਚੱਕ ਲਈ, ਦਾਤੀ ਹੁਣ ਚੱਕ ਲਈ।
ਚੱਕ ਲਈ ਦਾਤੀ।
ਅੱਜ ਆਪਾਂ ਖਾਸ ਬਲੌਗ ਬਣਾਉਣ ਲੱਗਿਆਂਗੇ ਖੱਬਲ ਦੇ ਉੱਤੇ, ਘੋੜਿਆਂ ਦੀ ਸਸਤੀ ਤੇ ਲਾਹੇਵੰਦ ਖੁਰਾਕ। ਠੀਕ ਆ ਮਾਤਾ, ਜਾਂਦੇ ਅਸੀਂ।
ਪਹਿਲਾਂ ਸਰੋਂ ਡਾਈ ਐ।
ਹਾਂ, ਪਹਿਲਾਂ ਸਰੋਂ ਡਾਈ ਆ। ਚਲੋ ਚਲੋ ਚੱਲੀਏ, ਖੱਬਲ ਵੱਢ ਕੇ ਲੈ ਕੇ ਆਉਣੇ ਆ। ਉਹ ਖੜੇ ਆਪਣੇ ਜਾਨਵਰ ਤੇ। ਓਕੇ ਖੰਡ, ਅਸੀਂ ਖੱਬਲ ਲੈ ਕੇ ਆਉਣੇ ਆ। ਹਾਂ, ਮੈਂ ਜਾਣਾ ਹੈ। ਲੈ ਲੱਗ ਗਈ ਖੱਬਲ ਵੱਢਣ। ਇੱਥੇ ਵਧੀਆ ਖੜਾ ਹੈ।
11ਵੇਂ ਦਾ 10-15 ਤੋਂ ਨਿਬੜ ਜਾਂਦਾ ਹੈ।
ਜਿਹੜਾ ਬੰਦਾ ਆਈਂ ਮਿਹਨਤ ਕਰ ਸਕਦਾ, ਉਹੀ ਘੋੜੇ ਰੱਖ ਸਕਦਾ। ਮੁੜਕਾ ਮੁੜਕਾ ਹੀ ਹੋਇਆ ਫਿਰਦਾ ਰੈਡੀ।
ਫੋਟੋ ਹੀ ਵੱਢਦਾ ਸੀ ਇਹ ਅਸਲ ਦਾ ਵੱਢਦਾ ਸੀ ਭਾਈ ਜੀ। ਖੱਬਲ ਦੀ ਭੈਣ ਦੀ ਲੰਨ ਚਿੱਤਰ ਨੂੰ ਕੀ ਕਹਾ ਜੇ ਮਗਰ।